ਦੁੱਖ ਆਉਂਦਾ ਹੈ, ਉਸ ਦਿਨ ਇੰਨਾ ਕੁ ਨਿਰਾਸ਼ਤਾ ਵਿੱਚ, ਇੰਨੀ ਕੁ ਉਦਾਸੀ ਵਿੱਚ ਚਲਾ ਜਾਂਦਾ ਹੈ, ਕਈ ਲੋਕ ਤੇ ਫਿਰ ਕਈ ਵਾਰ ਖੁਦਕੁਸ਼ੀ ਵੀ ਕਰ ਜਾਂਦੇ ਨੇ, ਕਿਉਂਕਿ ਖੁਦ ਨੂੰ ਅੰਦਰੋਂ ਉਸ ਤਰੀਕੇ ਨਾਲ ਤਿਆਰ ਨਹੀਂ ਕੀਤਾ ਵੀ ਜੋ ਕੁਝ ਮੇਰੇ ਜੀਵਨ ਦੇ ਵਿੱਚ ਮੈਨੂੰ ਮਿਲਿਆ, ਮੈਂ ਇਹਨੂੰ ਪ੍ਰਾਪਤ ਕਰਕੇ ਸਬਰ ਦਾ ਘੁੱਟ ਭਰਨਾ ਸੀ, ਕਿਉਂਕਿ ਇਸ ਸੰਸਾਰ ਦੇ ਅੰਦਰ ਕੁਝ ਵੀ ਐਸਾ ਨਹੀਂ ਹੈ ਜਿਹਨੂੰ ਸਦੀਵੀ ਤੌਰ ਤੇ ਮਨੁੱਖ ਆਪਣੇ ਕੋਲ ਰੱਖ ਸਕੇ। ਤੇ ਇਸ ਗੱਲ ਨੂੰ ਸਮਝਣ ਵਾਸਤੇ ਇੱਕ ਛੋਟਾ ਜਿਹਾ ਜ਼ਿੰਦਗੀ ਦਾ ਸਬਕ ਹੈ ਗੁਰਮੁਖੋ। ਜਿਸ ਬੰਦੇ ਨੇ ਇਹ ਚੀਜ਼ ਸਮਝ ਲਈ ਨਾ ਵੀ ਸੰਸਾਰ ਵਿੱਚ ਕੁਝ ਵੀ ਸਦੀਵੀ ਨਹੀਂ, ਜੋ ਹਾਲਾਤ, ਜੋ ਸਮਾਂ, ਭਾਵੇਂ ਉਹ ਖੁਸ਼ੀਆਂ ਦਾ ਭਾਵੇਂ ਦੁੱਖ ਦਾ, ਜੋ ਅੱਜ ਮੇਰੇ ਤੇ ਹੈ ਇਹਨੇ ਸਦਾ ਨਹੀਂ ਰਹਿਣਾ। ਜਿਸ ਬੰਦੇ ਨੇ ਇਹ ਸਬਕ ਸਿੱਖ ਲਿਆ ਨਾ, ਪਹਿਲੀ ਚੀਜ਼ ਉਸ ਬੰਦੇ ਦੇ ਜੀਵਨ ਦੇ ਵਿੱਚੋਂ ਹਉਮੈ ਚਲੀ ਜਾਏਗੀ। ਕਹਿੰਦੇ ਨਾ, ਇੱਕ ਰਾਜੇ ਨੇ ਆਪਣੇ ਦਰਬਾਰ ਦੇ ਵਿੱਚ ਸਾਰੇ ਵਿਦਵਾਨਾਂ ਨੂੰ ਇਕੱਠੇ ਕੀਤਾ। ਉਹਨੇ ਸੱਦਾ ਪੱਤਰ ਭੇਜਿਆ ਵੀ ਮੇਰੀ ਪ੍ਰਜਾ ਦੇ ਵਿੱਚ ਜਿੰਨੇ ਵੀ ਵਿਦਵਾਨ ਨੇ ਉਹ ਸਾਰੇ ਮੇਰੇ ਦਰਬਾਰ ਦੇ ਵਿੱਚ ਇਕੱਤਰ ਹੋਣ, ਕਿਉਂਕਿ ਇੱਕ ਸਵਾਲ ਹੈ ਜੋ ਮੈਂ ਚਾਹੁੰਦਾ ਤੁਸੀਂ ਹੱਲ ਕਰੋ, ਕਿਉਂਕਿ ਇਹਦਾ ਉੱਤਰ ਅੱਜ ਤੱਕ ਮੈਨੂੰ ਕਿਤੋਂ ਵੀ ਮਿਲਿਆ ਨਹੀਂ। ਰਾਜੇ ਦਾ ਹੁਕਮ ਸੁਣਦਿਆਂ ਸਾਰ ਬੜੇ ਵੱਡੇ ਵੱਡੇ ਵਿਦਵਾਨ, ਬੜੇ ਵੱਡੇ ਵੱਡੇ ਮਨੋਵਿਗਿਆਨਕ ਜਿਹੜੇ ਸਨ ਉਹ ਇਕੱਤਰ ਹੋਏ। ਦਰਬਾਰ ਦੇ ਵਿੱਚ ਬੜਾ ਵੱਡਾ ਇਕੱਠ ਹੋਇਆ। ਹਰ ਇੱਕ ਵਿਦਵਾਨ ਰਾਜੇ ਦੇ ਸਵਾਲ ਨੂੰ ਹੱਲ ਕਰਕੇ ਨਾ ਕੁਝ ਨਾ ਕੁਝ ਰਾਜੇ ਤੋਂ ਪ੍ਰਾਪਤ ਕਰਨਾ ਚਾਹੁੰਦਾ ਸੀ। ਤੇ ਰਾਜੇ ਨੇ ਆ ਕੇ ਉਹਨਾਂ ਵਿਦਵਾਨਾਂ ਦੇ ਵਿੱਚ ਇੱਕ ਸਵਾਲ ਰੱਖਿਆ ਕਿ ਮੈਨੂੰ ਕੋਈ ਇੱਕ ਏਦਾਂ ਦਾ ਸੂਤਰ ਚਾਹੀਦਾ ਹੈ ਜਾਂ ਏਦਾਂ ਦਾ ਕੋਈ ਇੱਕ ਸਬਕ ਚਾਹੀਦਾ ਹੈ ਜਿਹੜਾ ਨਾ ਤਾਂ ਬਹੁਤ ਵੱਡਾ ਹੋਵੇ, ਕਿਉਂਕਿ ਮੇਰੇ ਕੋਲ ਇੰਨਾ ਸਮਾਂ ਨਹੀਂ ਵੀ ਮੈਂ ਗ੍ਰੰਥ ਪੜ੍ਹ ਸਕਾਂ ਜਾਂ ਉਹਨਾਂ ਨੂੰ ਵਾਚ ਸਕਾਂ। ਕੋਈ ਇੱਕ ਏਦਾਂ ਦੀ ਗੱਲ ਜੋ ਕੁਝ ਕੁ ਅੱਖਰਾਂ ਦੇ ਵਿੱਚ ਹੋਵੇ ਤੇ ਉਹ ਗੱਲ ਸਾਰੀ ਜ਼ਿੰਦਗੀ ਮੇਰੇ ਕੰਮ ਆਵੇ, ਭਾਵੇਂ ਮੈਂ ਦੁੱਖ 'ਚ ਹੋਵਾਂ, ਭਾਵੇਂ ਸੁੱਖ 'ਚ ਹੋਵਾਂ, ਭਾਵੇਂ ਹਾਸਿਆਂ 'ਚ ਹੋਵਾਂ, ਰੋਣਿਆਂ 'ਚ ਹੋਵਾਂ, ਜਿੱਤਿਆ ਹੋਵਾਂ, ਹਾਰਿਆ ਹੋਵਾਂ, ਹਰ ਥਾਂ ਤੇ ਉਹ ਸਬਕ ਜਿਹੜਾ ਨਾ ਮੈਨੂੰ ਹੌਸਲਾ ਦੇਵੇ, ਮੇਰੇ ਕੰਮ ਆਵੇ। ਕੋਈ ਏਦਾਂ ਦਾ ਇੱਕ ਸੂਤਰ ਤੁਸੀਂ ਵਿਦਵਾਨ ਹੋ, ਮੈਨੂੰ ਦੱਸਣਾ ਕਰੋ। ਸਾਰੇ ਵਿਦਵਾਨ ਆਪਸ ਵਿੱਚ ਸਲਾਹਾਂ ਕਰਨ ਲੱਗੇ ਹਰ ਇੱਕ ਨੇ ਆਪੋ ਆਪਣੀ ਵਿਦਵਾਨੀ ਦੇ ਅਨੁਸਾਰ ਰਾਜੇ ਨੂੰ ਬੜਾ ਕੁਝ ਦੱਸਣ ਦਾ ਯਤਨ ਕੀਤਾ, ਪਰ ਰਾਜਾ ਜਿਹੜਾ ਸੀ ਨਾ, ਉਹਨੂੰ ਕਿਸੇ ਦੇ ਵੀ ਉੱਤਰ ਤੋਂ ਸੰਤੁਸ਼ਟੀ ਨਹੀਂ ਮਿਲੀ। ਕੋਈ ਇੱਕ ਐਸੀ ਗੱਲ ਜਿਹੜੀ ਬੰਦੇ ਦੇ ਜੀਵਨ ਵਿੱਚ ਹਰ ਸਮੇਂ ਕੰਮ ਆ ਸਕੇ, ਕਿਉਂਕਿ ਦੁਨੀਆ ਵਿੱਚ ਤਕਰੀਬਨ ਐਸਾ ਕੁਝ ਵੀ ਨਹੀਂ ਹੈ ਵੀ ਜੋ ਅੱਜ ਕੰਮ ਆਉਂਦਾ ਪਿਆ, ਹੋ ਸਕਦਾ ਉਹ ਕੱਲ੍ਹ ਨੂੰ ਵੀ ਕੰਮ ਆਵੇ, ਜਾਂ ਜੋ ਅੱਜ ਕੰਮ ਦਾ ਨਹੀਂ ਹੈ ਉਹ ਕੱਲ੍ਹ ਨੂੰ ਵੀ ਕੰਮ ਦਾ ਨਾ ਹੋਵੇ, ਇਹ ਹੋ ਨਹੀਂ ਸਕਦਾ। ਇੱਥੇ ਕੁਝ ਵੀ ਐਸਾ ਨਹੀਂ ਜੋ ਸਦੀਵੀ ਤੌਰ ਤੇ ਮਨੁੱਖ ਦੇ ਨਾਲ ਸਹਾਈ ਹੋ ਸਕੇ। ਉਹ ਰਾਜਾ ਕਹਿੰਦਾ, ਪਰ ਮੈਨੂੰ ਇੱਕ ਏਦਾਂ ਦਾ ਜ਼ਿੰਦਗੀ ਦਾ ਸੂਤਰ ਚਾਹੀਦਾ ਹੈ ਜਿਹੜਾ ਹਰ ਸਮੇਂ, ਹਰ ਵਕਤ ਮੇਰੇ ਹਰ ਹਾਲਾਤ ਵਿੱਚ ਕੰਮ ਆ ਸਕੇ। ਉਹਨਾਂ ਵਿਦਵਾਨਾਂ ਨੇ ਜੀ ਬੜੇ ਗ੍ਰੰਥ ਫਰੋਲੇ, ਬੜਾ ਜ਼ੋਰ ਲਾਇਆ, ਪਰ ਕੁਝ ਵੀ ਐਸਾ ਮਿਲਿਆ ਨਾ। ਅਖੀਰ ਨਿਰਾਸ਼ ਹੋ ਕੇ ਰਾਜੇ ਨੂੰ ਕਿਹਾ, ਜੀ ਤੁਹਾਡੇ ਏਦਾਂ ਦੇ ਸਵਾਲ ਦਾ ਸਾਡੇ ਕੋਲ ਉੱਤਰ ਕੋਈ ਨਹੀਂ। ਉਹਨਾਂ ਵਿਦਵਾਨਾਂ ਦੇ ਵਿੱਚੋਂ ਕਿਸੇ ਨੇ ਕਿਹਾ, ਮੈਂ ਇੱਕ ਐਸੇ ਫਕੀਰ ਨੂੰ ਜਾਣਦਾ ਜੋ ਬਹੁਤ ਪਹੁੰਚਿਆ ਹੋਇਆ ਮਹਾਂਪੁਰਸ਼ ਹੈ, ਵੀ ਮੈਨੂੰ ਲੱਗਦਾ ਵੀ ਜਿਹੜੀਆਂ ਤੁਹਾਨੂੰ ਗੱਲਾਂ ਕਿਤਾਬਾਂ ਵਿੱਚੋਂ, ਗ੍ਰੰਥਾਂ ਵਿੱਚੋਂ ਨਹੀਂ ਮਿਲ ਸਕਦੀਆਂ ਨਾ, ਉਹ ਉਸ ਫਕੀਰ ਤੋਂ ਮਿਲ ਜਾਣਗੀਆਂ। ਇੱਕ ਵਾਰ ਆਪਾਂ ਨੂੰ ਉਹਦੇ ਕੋਲ ਜਾਣਾ ਚਾਹੀਦਾ। ਉਹ ਸਾਰੇ ਵਿਦਵਾਨ ਇਕੱਠੇ ਹੋ ਕੇ ਰਾਜੇ ਨੂੰ ਨਾਲ ਲੈ ਕੇ ਕਹਿੰਦੇ ਉਸ ਫਕੀਰ ਪਾਸ ਪਹੁੰਚ ਗਏ। ਉਸ ਫਕੀਰ ਨੂੰ ਜਾ ਕੇ ਰਾਜੇ ਨੇ ਸਵਾਲ ਕੀਤਾ, ਫਕੀਰ ਜੀ, ਕਿਸੇ ਵਿਦਵਾਨ ਤੋਂ ਮੈਨੂੰ ਅੱਜ ਤੱਕ ਐਸਾ ਸਬਕ ਨਹੀਂ ਦੱਸਿਆ ਗਿਆ ਜੋ ਹਮੇਸ਼ਾ ਮੇਰੇ ਕੰਮ ਆ ਸਕੇ। ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਮੈਂ ਬੜਾ ਅਸੰਤੁਸ਼ਟ ਹਾਂ, ਮੈਂ ਬੜੀ ਬੇਚੈਨੀ ਵਿੱਚ ਹਾਂ, ਕੋਈ ਏਦਾਂ ਦਾ ਸੂਤਰ ਦੇ ਦਿਓ, ਸਬਕ ਦੇ ਦਿਓ ਜੋ ਮੇਰੀ ਜ਼ਿੰਦਗੀ ਵਿੱਚ ਹਰ ਸਮੇਂ ਮੇਰੇ ਕੰਮ ਆ ਸਕੇ। ਕਹਿੰਦੇ ਉਸ ਫਕੀਰ ਨੇ ਕਿਹਾ ਵੀ ਸਬਕ ਸੂਤਰ ਮੈਂ ਤੈਨੂੰ ਦੱਸ ਦੇਵਾਂਗਾ, ਪਰ ਇਹਦੇ ਵਾਸਤੇ ਸ਼ਰਤ ਇਹ ਹੈ ਵੀ ਤੂੰ ਇਸ ਸੂਤਰ ਨੂੰ ਖੋਲ੍ਹੀਂ ਉਦੋਂ ਜਦੋਂ ਤੇਰੇ ਕੋਲ ਕੋਈ ਵੀ ਉਪਾਅ, ਕੋਈ ਵੀ ਹੱਲ ਨਾ ਬਚਿਆ। ਉਹ ਕਹਿੰਦਾ, ਜੀ ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ। ਕਹਿੰਦੇ ਉਸ ਫਕੀਰ ਨੇ ਆਪਣੀ ਉਂਗਲ ਦੇ ਵਿੱਚੋਂ ਇੱਕ ਅੰਗੂਠੀ ਉਤਾਰ ਕੇ ਉਸ ਰਾਜੇ ਨੂੰ ਦੇ ਕੇ ਕਿਹਾ ਕਿ ਇਹ ਕੋਈ ਆਮ ਅੰਗੂਠੀ ਨਹੀਂ, ਇਹਦੇ ਵਿੱਚ ਜਿਹੜਾ ਪੱਥਰ ਹੈ, ਜਿਹੜਾ ਮਣਕਾ ਹੈ ਨਾ, ਇਸ ਪੱਥਰ ਦੇ ਹੇਠਾਂ ਇੱਕ ਛੋਟਾ ਜਿਹਾ ਕਾਗਜ਼ ਦਾ ਟੁਕੜਾ ਹੈ, ਉਹਦੇ ਤੇ ਜ਼ਿੰਦਗੀ ਦਾ ਸੂਤਰ ਲਿਖਿਆ ਹੋਇਆ। ਜਿੱਦਣ ਤੇਰੇ ਲਈ ਸਾਰੇ ਦਰਵਾਜ਼ੇ, ਸਾਰੇ ਰਸਤੇ, ਸਾਰੇ ਉਪਾਅ ਬੰਦ ਹੋ ਜਾਣ, ਉਸ ਦਿਨ ਇਸ ਪੱਥਰ ਨੂੰ ਹਟਾ ਕੇ ਤੂੰ ਉਸ ਸਬਕ ਨੂੰ ਪੜ੍ਹ ਲਈਂ। ਪਰ ਵੇਖੀਂ ਕਿਤੇ ਆਮ ਦਿਨਾਂ ਵਿੱਚ ਪੜ੍ਹੇਗਾ ਨਾ, ਤਾਂ ਉਹਦਾ ਕੋਈ ਵੀ ਅਰਥ ਨਹੀਂ ਨਿਕਲਣਾ, ਉਹ ਸੂਤਰ ਤੇਰੇ ਕੰਮ ਨਹੀਂ ਆਏਗਾ। ਜਦੋਂ ਤੇਰੇ ਕੋਲੋਂ ਸਾਰੇ ਉਪਾਅ, ਸਾਰੇ ਹੱਲ ਖਤਮ ਹੋ ਗਏ, ਤੂੰ ਉਦੋਂ ਇਸ ਅੰਗੂਠੀ ਵਿੱਚੋਂ ਇਸ ਸਬਕ ਨੂੰ ਕੱਢ ਕੇ ਪੜ੍ਹਨਾ।
ਰਾਜੇ ਨੇ ਕਿਹਾ, ਜੀ ਠੀਕ ਹੈ।
ਰਾਜੇ ਨੇ ਕਿਹਾ, ਜੀ ਠੀਕ ਹੈ।
ਅੰਗੂਠੀ ਰਾਜੇ ਨੇ ਪਹਿਨ ਲਈ ਆਪਣੇ ਮਹਿਲਾਂ ਵੱਲ ਗਿਆ।
ਅੰਗੂਠੀ ਰਾਜੇ ਨੇ ਪਹਿਨ ਲਈ ਆਪਣੇ ਮਹਿਲਾਂ ਵੱਲ ਗਿਆ।
ਕਈ ਦਿਨ ਲੰਘੇ, ਕਈ ਮਹੀਨੇ ਲੰਘੇ, ਕਈ ਸਾਲ ਲੰਘੇ।
ਕਈ ਦਿਨ ਲੰਘੇ, ਕਈ ਮਹੀਨੇ ਲੰਘੇ, ਕਈ ਸਾਲ ਲੰਘੇ।
ਰੋਜ਼ ਮਨ ਵਿੱਚ ਕਦੇ-ਕਦੇ ਖਿਆਲ ਆਉਂਦਾ ਵੀ ਵੇਖ ਲਈਏ ਇਸ ਅੰਗੂਠੀ ਦੇ ਵਿੱਚ ਕਿਹੜਾ ਸਬਕ ਹੈ।
ਰੋਜ਼ ਮਨ ਵਿੱਚ ਕਦੇ-ਕਦੇ ਖਿਆਲ ਆਉਂਦਾ ਵੀ ਵੇਖ ਲਈਏ ਇਸ ਅੰਗੂਠੀ ਦੇ ਵਿੱਚ ਕਿਹੜਾ ਸਬਕ ਹੈ।
ਪਰ ਫਿਰ ਫਕੀਰ ਦੀ ਗੱਲ ਯਾਦ ਆਉਂਦੀ ਹੈ ਵੀ ਉਦੋਂ ਪੜ੍ਹਨਾ ਜਦੋਂ ਜ਼ਿੰਦਗੀ ਵਿੱਚ ਹੋਰ ਕੋਈ ਹੱਲ ਨਾ ਲੱਭਿਆ।
ਪਰ ਫਿਰ ਫਕੀਰ ਦੀ ਗੱਲ ਯਾਦ ਆਉਂਦੀ ਹੈ ਵੀ ਉਦੋਂ ਪੜ੍ਹਨਾ ਜਦੋਂ ਜ਼ਿੰਦਗੀ ਵਿੱਚ ਹੋਰ ਕੋਈ ਹੱਲ ਨਾ ਲੱਭਿਆ।
ਤੇ ਕਹਿੰਦੇ ਸਮਾਂ ਆਪਣੀ ਚਾਲ ਚੱਲਦਾ ਗਿਆ।
ਤੇ ਕਹਿੰਦੇ ਸਮਾਂ ਆਪਣੀ ਚਾਲ ਚੱਲਦਾ ਗਿਆ।
ਜ਼ਰੂਰੀ ਨਹੀਂ ਵੀ ਜਿਸ ਬੰਦੇ ਕੋਲ ਅੱਜ ਤਖਤ ਹੈ, ਕੱਲ੍ਹ ਨੂੰ ਵੀ ਉਹ ਤਖਤ ਦਾ ਮਾਲਕ ਹੀ ਰਹੇ।
ਜ਼ਰੂਰੀ ਨਹੀਂ ਵੀ ਜਿਸ ਬੰਦੇ ਕੋਲ ਅੱਜ ਤਖਤ ਹੈ, ਕੱਲ੍ਹ ਨੂੰ ਵੀ ਉਹ ਤਖਤ ਦਾ ਮਾਲਕ ਹੀ ਰਹੇ।
ਦੂਸਰੇ ਦੇਸ਼ ਦੇ ਰਾਜੇ ਨੇ ਇਸ ਰਾਜੇ ਦੇ ਉੱਪਰ ਹਮਲਾ ਕੀਤਾ, ਇਹਦੀਆਂ ਫੌਜਾਂ ਮਾਰ ਦਿੱਤੀਆਂ, ਰਾਜ ਭਾਗ ਖੋਹ ਕੇ ਤੇ ਇਸ ਦੀ ਗੱਦੀ ਤੇ ਇਸ ਦੇ ਤਖਤ ਤੇ ਬੈਠ ਗਿਆ।
ਦੂਸਰੇ ਦੇਸ਼ ਦੇ ਰਾਜੇ ਨੇ ਇਸ ਰਾਜੇ ਦੇ ਉੱਪਰ ਹਮਲਾ ਕੀਤਾ, ਇਹਦੀਆਂ ਫੌਜਾਂ ਮਾਰ ਦਿੱਤੀਆਂ, ਰਾਜ ਭਾਗ ਖੋਹ ਕੇ ਤੇ ਇਸ ਦੀ ਗੱਦੀ ਤੇ ਇਸ ਦੇ ਤਖਤ ਤੇ ਬੈਠ ਗਿਆ।
ਤੇ ਇਸ ਰਾਜੇ ਨੇ ਆਪਣੀ ਜਾਨ ਬਚਾਉਣ ਵਾਸਤੇ ਆਪਣੇ 2-4 ਜਿਹੜੇ ਸਾਥੀ ਬਚੇ ਸਨ, ਉਹਨਾਂ ਨੂੰ ਨਾਲ ਲੈ ਕੇ ਇਹ ਦੌੜ ਗਿਆ।
ਤੇ ਇਸ ਰਾਜੇ ਨੇ ਆਪਣੀ ਜਾਨ ਬਚਾਉਣ ਵਾਸਤੇ ਆਪਣੇ 2-4 ਜਿਹੜੇ ਸਾਥੀ ਬਚੇ ਸਨ, ਉਹਨਾਂ ਨੂੰ ਨਾਲ ਲੈ ਕੇ ਇਹ ਦੌੜ ਗਿਆ।
ਦੌੜਦਾ ਹੋਇਆ ਘੋੜੇ ਤੇ ਸਵਾਰ ਹੈ ਤੇ ਇਹਦੇ ਪਿੱਛੇ ਵੀ ਸਿਪਾਹੀ ਲੱਗੇ ਹੋਏ ਨੇ, ਕਿਉਂਕਿ ਇਹਨੂੰ ਵੀ ਰਾਜੇ ਨੂੰ ਵੀ ਕੈਦੀ ਬਣਾਉਣਾ ਸੀ।
ਦੌੜਦਾ ਹੋਇਆ ਘੋੜੇ ਤੇ ਸਵਾਰ ਹੈ ਤੇ ਇਹਦੇ ਪਿੱਛੇ ਵੀ ਸਿਪਾਹੀ ਲੱਗੇ ਹੋਏ ਨੇ, ਕਿਉਂਕਿ ਇਹਨੂੰ ਵੀ ਰਾਜੇ ਨੂੰ ਵੀ ਕੈਦੀ ਬਣਾਉਣਾ ਸੀ।
ਤੇ ਕਹਿੰਦੇ ਦੌੜਦਾ ਦੌੜਦਾ ਇੱਕ ਐਸੀ ਥਾਂ ਤੇ ਜਾ ਕੇ ਪਹੁੰਚ ਗਿਆ ਜਿੱਥੇ ਅੱਗੇ ਰਸਤਾ ਖਤਮ ਹੋ ਗਿਆ।
ਤੇ ਕਹਿੰਦੇ ਦੌੜਦਾ ਦੌੜਦਾ ਇੱਕ ਐਸੀ ਥਾਂ ਤੇ ਜਾ ਕੇ ਪਹੁੰਚ ਗਿਆ ਜਿੱਥੇ ਅੱਗੇ ਰਸਤਾ ਖਤਮ ਹੋ ਗਿਆ।
ਅੱਗੇ ਖਾਈ ਹੈ, ਪਿੱਛੇ ਦੁਸ਼ਮਣ ਦੀ ਫੌਜ ਹੈ, ਵਾਪਸ ਜਾ ਨਹੀਂ ਸਕਦਾ।
ਅੱਗੇ ਖਾਈ ਹੈ, ਪਿੱਛੇ ਦੁਸ਼ਮਣ ਦੀ ਫੌਜ ਹੈ, ਵਾਪਸ ਜਾ ਨਹੀਂ ਸਕਦਾ।
ਘੋੜੇ ਤੋਂ ਉਤਰਿਆ, ਇੱਕ ਲੰਮਾ ਸਾਹ ਲਿਆ, ਡਰਿਆ ਵੀ ਹੋਇਆ ਤੇ ਕਹਿੰਦੇ ਸੁੱਝ ਨਹੀਂ ਰਿਹਾ ਵੀ ਕੀਤਾ ਕੀ ਜਾਵੇ।
ਘੋੜੇ ਤੋਂ ਉਤਰਿਆ, ਇੱਕ ਲੰਮਾ ਸਾਹ ਲਿਆ, ਡਰਿਆ ਵੀ ਹੋਇਆ ਤੇ ਕਹਿੰਦੇ ਸੁੱਝ ਨਹੀਂ ਰਿਹਾ ਵੀ ਕੀਤਾ ਕੀ ਜਾਵੇ।
ਫਿਰ ਕਹਿੰਦੇ ਅਚਾਨਕ ਇਹਦੀ ਨਿਗਾਹ ਆਪਣੇ ਹੱਥ ਵਿੱਚ ਪਾਈ ਹੋਈ ਅੰਗੂਠੀ ਵੱਲ ਚਲੀ ਗਈ।
ਫਿਰ ਕਹਿੰਦੇ ਅਚਾਨਕ ਇਹਦੀ ਨਿਗਾਹ ਆਪਣੇ ਹੱਥ ਵਿੱਚ ਪਾਈ ਹੋਈ ਅੰਗੂਠੀ ਵੱਲ ਚਲੀ।
ਹੁਣ ਇਹ ਬਿਲਕੁਲ ਸਹੀ ਸਮਾਂ ਸੀ ਉਸ ਅੰਗੂਠੀ ਨੂੰ, ਉਸ ਸਬਕ ਨੂੰ ਵੇਖਣ ਦਾ।
ਹੁਣ ਇਹ ਬਿਲਕੁਲ ਸਹੀ ਸਮਾਂ ਸੀ ਉਸ ਅੰਗੂਠੀ ਨੂੰ, ਉਸ ਸਬਕ ਨੂੰ ਵੇਖਣ ਦਾ।
ਤੇ ਕਹਿੰਦੇ ਰਾਜੇ ਨੇ ਉਹ ਅੰਗੂਠੀ ਵਿੱਚੋਂ ਮਣਕਾ ਪੱਥਰ ਹਟਾਇਆ।
ਤੇ ਕਹਿੰਦੇ ਰਾਜੇ ਨੇ ਉਹ ਅੰਗੂਠੀ ਵਿੱਚੋਂ ਮਣਕਾ ਪੱਥਰ ਹਟਾਇਆ।
ਉਹਦੇ ਵਿੱਚੋਂ ਜਦੋਂ ਉਹ ਸਬਕ ਕੱਢ ਕੇ ਪੜ੍ਹਿਆ ਨਾ, ਸਿਰਫ ਇੱਕ ਲਾਈਨ ਲਿਖੀ ਸੀ ਵੀ ਇਹ ਸਮਾਂ ਵੀ ਬੀਤ ਜਾਵੇਗਾ।
ਉਹਦੇ ਵਿੱਚੋਂ ਜਦੋਂ ਉਹ ਸਬਕ ਕੱਢ ਕੇ ਪੜ੍ਹਿਆ ਨਾ, ਸਿਰਫ ਇੱਕ ਲਾਈਨ ਲਿਖੀ ਸੀ ਵੀ ਇਹ ਸਮਾਂ ਵੀ ਬੀਤ ਜਾਵੇਗਾ।
ਧਿਆਨ ਦੇਣਾ, ਇਹ ਵੀ ਬੀਤ ਜਾਵੇਗਾ।
ਧਿਆਨ ਦੇਣਾ, ਇਹ ਵੀ ਬੀਤ ਜਾਵੇਗਾ।
ਤੇ ਜਦੋਂ ਰਾਜੇ ਨੇ ਇਹ ਗੱਲ ਪੜ੍ਹੀ ਨਾ, ਇੱਕਦਮ ਸ਼ਾਂਤ ਹੋ ਗਿਆ।
ਤੇ ਜਦੋਂ ਰਾਜੇ ਨੇ ਇਹ ਗੱਲ ਪੜ੍ਹੀ ਨਾ, ਇੱਕਦਮ ਸ਼ਾਂਤ ਹੋ ਗਿਆ।
ਸਾਰਾ ਭੈ, ਸਾਰਾ ਡਰ, ਸਾਰੀ ਬੇਚੈਨੀ ਖਤਮ ਹੋ ਗਈ।
ਸਾਰਾ ਭੈ, ਸਾਰਾ ਡਰ, ਸਾਰੀ ਬੇਚੈਨੀ ਖਤਮ ਹੋ ਗਈ।
ਕਿਉਂ?
ਕਿਉਂ?
ਰਾਜੇ ਦੇ ਮਨ ਵਿੱਚ ਆਇਆ ਵੀ ਜੇ ਮੇਰੇ ਕੋਲ ਸੁੱਖਾਂ ਦੇ ਦਿਨ ਨਹੀਂ ਰਹੇ, ਜੇ ਮੇਰੇ ਕੋਲ ਰਾਜ ਭਾਗ ਨਹੀਂ ਰਿਹਾ, ਜੇ ਮੇਰੇ ਕੋਲ ਸੁੱਖ ਸਹੂਲਤਾਂ ਨਹੀਂ ਰਹੀਆਂ, ਅੱਜ ਮੇਰੇ ਤੇ ਦੁੱਖਾਂ ਦਾ ਸਮਾਂ ਆਇਆ, ਬੀਤ ਇਹਨੇ ਵੀ ਜਾਣਾ ਹੈ, ਮੈਂ ਨਿਰਾਸ਼ਤਾ ਵਿੱਚ ਜਾ ਕੇ ਕਿਉਂ ਆਪਣਾ ਜੀਵਨ ਖਰਾਬ ਕਰਾਂ।
ਰਾਜੇ ਦੇ ਮਨ ਵਿੱਚ ਆਇਆ ਵੀ ਜੇ ਮੇਰੇ ਕੋਲ ਸੁੱਖਾਂ ਦੇ ਦਿਨ ਨਹੀਂ ਰਹੇ, ਜੇ ਮੇਰੇ ਕੋਲ ਰਾਜ ਭਾਗ ਨਹੀਂ ਰਿਹਾ, ਜੇ ਮੇਰੇ ਕੋਲ ਸੁੱਖ ਸਹੂਲਤਾਂ ਨਹੀਂ ਰਹੀਆਂ, ਅੱਜ ਮੇਰੇ ਤੇ ਦੁੱਖਾਂ ਦਾ ਸਮਾਂ ਆਇਆ, ਬੀਤ ਇਹਨੇ ਵੀ ਜਾਣਾ ਹੈ, ਮੈਂ ਨਿਰਾਸ਼ਤਾ ਵਿੱਚ ਜਾ ਕੇ ਕਿਉਂ ਆਪਣਾ ਜੀਵਨ ਖਰਾਬ ਕਰਾਂ।
ਕਹਿੰਦੇ ਉਹਨੇ ਲੰਮਾ ਸਾਹ ਲਿਆ, ਇੱਕਦਮ ਸ਼ਾਂਤ ਹੋ ਕੇ ਉੱਥੇ ਬੈਠ ਗਿਆ।
ਕਹਿੰਦੇ ਉਹਨੇ ਲੰਮਾ ਸਾਹ ਲਿਆ, ਇੱਕਦਮ ਸ਼ਾਂਤ ਹੋ ਕੇ ਉੱਥੇ ਬੈਠ
ਤੇ ਕੀ ਵੇਖਦਾ ਵੀ ਜਿਹੜੀ ਫੌਜ ਦੇ ਘੋੜੇ ਦੁਸ਼ਮਣਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ ਨਾ, ਉਹ ਵੀ ਹੌਲੀ-ਹੌਲੀ ਮੱਧਮ ਪੈ ਗਈਆਂ, ਕਿਉਂਕਿ ਉਹ ਰਾਜੇ ਦੇ ਭੁਲੇਖੇ ਕਿਸੇ ਹੋਰ ਰਸਤੇ ਮੁੜ ਗਈਆਂ।
ਤੇ ਕੀ ਵੇਖਦਾ ਵੀ ਜਿਹੜੀ ਫੌਜ ਦੇ ਘੋੜੇ ਦੁਸ਼ਮਣਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ ਨਾ, ਉਹ ਵੀ ਹੌਲੀ-ਹੌਲੀ ਮੱਧਮ ਪੈ ਗਈਆਂ, ਕਿਉਂਕਿ ਉਹ ਰਾਜੇ ਦੇ ਭੁਲੇਖੇ ਕਿਸੇ ਹੋਰ ਰਸਤੇ ਮੁੜ ਗਈਆਂ।
ਕਹਿਣ ਦਾ ਭਾਵ ਰਾਜੇ ਦੀ ਜ਼ਿੰਦਗੀ ਬਚ ਗਈ।
ਕਹਿਣ ਦਾ ਭਾਵ ਰਾਜੇ ਦੀ ਜ਼ਿੰਦਗੀ ਬਚ ਗਈ।
ਤੇ ਉਹਨੇ ਕੁਝ ਮਹੀਨਿਆਂ ਦੇ ਵਿੱਚ ਦੁਬਾਰਾ ਫਿਰ ਉਸ ਰਾਜੇ ਨੇ ਆਪਣੇ ਦੋਸਤ ਮਿੱਤਰ ਇਕੱਠੇ ਕੀਤੇ, ਫੌਜ ਬਣਾਈ, ਫਿਰ ਆਪਣੇ ਉਸੇ ਰਾਜ ਦੇ ਹਮਲਾ ਕਰਕੇ ਉਸ ਰਾਜੇ ਤੋਂ ਆਪਣਾ ਰਾਜ ਜਿਹੜਾ ਸੀ ਨਾ ਵਾਪਸ ਲੈ ਲਿਆ।
ਤੇ ਉਹਨੇ ਕੁਝ ਮਹੀਨਿਆਂ ਦੇ ਵਿੱਚ ਦੁਬਾਰਾ ਫਿਰ ਉਸ ਰਾਜੇ ਨੇ ਆਪਣੇ ਦੋਸਤ ਮਿੱਤਰ ਇਕੱਠੇ ਕੀਤੇ, ਫੌਜ ਬਣਾਈ, ਫਿਰ ਆਪਣੇ ਉਸੇ ਰਾਜ ਤੇ ਹਮਲਾ ਕਰਕੇ ਉਸ ਰਾਜੇ ਤੋਂ ਆਪਣਾ ਰਾਜ ਜਿਹੜਾ ਸੀ ਨਾ ਵਾਪਸ ਲੈ ਲਿਆ।
ਉਹ ਰਾਜਾ ਫਿਰ ਆਪਣੇ ਹੀ ਤਖਤ ਤੇ ਆ ਕੇ ਬੈਠਾ, ਬੜਾ ਖੁਸ਼ ਹੋਇਆ, ਜਸ਼ਨ ਮਨਾਏ ਜਾ ਰਹੇ। ਤੇ ਹਿਰਦੇ ਦੇ ਵਿੱਚ ਇਹ ਗੱਲ ਆ ਰਹੀ ਵੀ ਮੇਰੇ ਵਰਗਾ ਰਾਜਾ ਕੌਣ, ਮੈਂ ਆਪਣਾ ਰਾਜ ਹਾਰ ਕੇ ਵੀ ਦੁਬਾਰਾ ਜਿੱਤ ਲਿਆ। ਤੇ ਕਹਿੰਦੇ ਹਜੇ ਇਹ ਗੱਲ ਸੋਚ ਹੀ ਰਿਹਾ ਸੀ, ਦੁਬਾਰਾ ਫਿਰ ਹੱਥ ਦੇ ਵੱਲ ਧਿਆਨ ਗਿਆ, ਅੰਗੂਠੀ ਵੱਲ ਧਿਆਨ ਗਿਆ ਤੇ ਉਹਦੇ ਵਿੱਚੋਂ ਫਿਰ ਉਹਨੇ ਉਹ ਸਬਕ ਜਦੋਂ ਕੱਢ ਕੇ ਪੜ੍ਹਿਆ ਨਾ, ਫਿਰ ਉਹੀ ਗੱਲ, ਇਹ ਵੀ ਬੀਤ ਜਾਵੇਗਾ। ਤੇ ਕਹਿੰਦੇ ਰਾਜਾ ਜਿਹੜੀ ਖੁਸ਼ੀ ਸੀ, ਜਿਹੜਾ ਜਿੱਤ ਦਾ ਹੰਕਾਰ ਸੀ, ਉਹ ਇੱਕਦਮ ਅੰਦਰੋਂ ਮੁੱਕ ਗਿਆ ਤੇ ਖੁਸ਼ੀ 'ਚ ਜਿਹੜਾ ਰਾਜਾ ਬੈਠਾ ਸੀ ਨਾ, ਫਿਰ ਇੱਕਦਮ ਸ਼ਾਂਤ ਹੋ ਗਿਆ। ਤੇ ਕਹਿੰਦੇ ਵਜ਼ੀਰ ਨੇ ਪੁੱਛਿਆ, ਰਾਜਨ, ਕੀ ਹੋਇਆ? ਹੁਣ 1 ਮਿੰਟ ਪਹਿਲਾਂ ਤੁਸੀਂ ਇੰਨੇ ਖੁਸ਼ ਸੀ, ਇੰਨੇ ਪ੍ਰਸੰਨ ਸੀ, ਹੁਣ 1 ਮਿੰਟ ਵਿੱਚ ਕੀ ਵਾਪਰ ਗਿਆ ਕਿ ਇੱਕਦਮ ਸ਼ਾਂਤ ਹੋ ਗਏ, ਚੁੱਪ ਹੋ ਗਏ? ਤੇ ਕਹਿੰਦੇ ਉਸ ਰਾਜੇ ਨੇ ਜਵਾਬ ਦਿੱਤਾ ਕਿ ਜੇ ਮੇਰੇ ਤੇ ਦੁੱਖਾਂ ਦਾ ਸਮਾਂ ਨਹੀਂ ਰਿਹਾ ਤੇ ਰਹੇਗਾ ਇਹ ਸੁੱਖਾਂ ਦਾ ਵੀ ਨਹੀਂ, ਫਿਰ ਮੈਂ ਕਿਹੜੀ ਗੱਲ ਦੇ ਜਸ਼ਨ ਮਨਾਉਂਦਾ ਫਿਰਦਾ? ਸੰਸਾਰ ਦੇ ਵਿੱਚ ਕੋਈ ਵੀ ਸਮਾਂ ਸਦਾ ਵਾਸਤੇ ਬੰਨ੍ਹ ਕੇ ਨਹੀਂ ਰੱਖਿਆ ਜਾ ਸਕਦਾ। ਇੱਥੇ ਜੇ ਕੁਝ ਮਿਲਦਾ ਪਿਆ ਬੰਦੇ ਨੂੰ, ਉਹਦੇ ਵਿੱਚ ਵੀ ਸਬਰ ਕਰਕੇ ਇਹ ਸੋਚ ਲੈਣਾ ਚਾਹੀਦਾ, ਇਹ ਸਦਾ ਨਹੀਂ ਰਹੇਗਾ। ਤੇ ਜੇ ਦੁੱਖ ਜੀਵਨ ਵਿੱਚ ਮਿਲਦਾ, ਉਦੋਂ ਵੀ ਬੰਦੇ ਨੂੰ ਸਬਰ ਕਰਕੇ ਇਹ ਸੋਚ ਲੈਣਾ ਚਾਹੀਦਾ ਵੀ ਇਹ ਵੀ ਸਦਾ ਨਹੀਂ ਰਹੇਗਾ, ਚਲਾ ਇਹਨੇ ਵੀ ਜਾਣਾ ਹੈ। ਜੇ ਬੰਦਾ ਜ਼ਿੰਦਗੀ ਦਾ ਇੰਨਾ ਕੁ ਸੂਤਰ ਸਮਝ ਲਏ ਨਾ ਵੀ ਇਹ ਵੀ ਬੀਤ ਜਾਏਗਾ ਜਾਂ ਇਹ ਸਦੀਵੀ ਨਹੀਂ, ਤਾਂ ਚੇਤੇ ਰੱਖੋ ਸੰਸਾਰ ਦੀ ਜਿਹੜੀ ਸਾਡੀ ਪਕੜ ਹੈ ਨਾ, ਇਹ ਹੌਲੀ ਹੌਲੀ ਢਿੱਲੀ ਪੈਣੀ ਸ਼ੁਰੂ ਹੋ ਜਾਏਗੀ। ਫਿਰ ਬੰਦੇ ਦਾ ਕਿਹੜਾ ਮਾਣ, ਕਿਹੜੀ ਹਉਮੈ ਦੇ ਬੋਲ, ਜਾਂ ਜਿਹੜੇ ਕਈ ਕਹਿੰਦੇ ਨਾ ਸਾਡੀ ਮਰਜ਼ੀ ਬਿਨਾਂ ਪੱਤਾ ਨਹੀਂ ਹਿੱਲਣਾ, ਜੇ ਮੈਂ ਨਾ ਹੋਵਾਂ ਤੇ ਆਹ ਨਹੀਂ ਹੋਣਾ, ਜੇ ਮੇਰੀ ਮੌਜੂਦਗੀ ਨਹੀਂ ਤੇ ਇਹ ਕੰਮ ਨਹੀਂ ਹੋਣੇ, ਇਹ ਸਾਰਾ ਕੁਝ ਗੁਰਮੁਖੋ ਉਸੇ ਵੇਲੇ ਮੁੱਕ ਜਾਏਗਾ ਜਿਸ ਵੇਲੇ ਬੰਦਾ ਸਮਝ ਲਏ ਕਿ ਇਸ ਦੁਨੀਆ ਦੇ ਵਿੱਚ ਸਦਾ ਇੱਕੋ ਜਿਹਾ ਕੁਝ ਨਹੀਂ ਰਹਿੰਦਾ, ਬੀਤ ਸਭ ਕੁਝ ਜਾਣਾ ਹੈ।